आज यहाँ पिंड सराबा में श्री रामानंदी माँ शारदा विद्यापीठ गुरुकुलम and Cow Breeding Research Institute का जो पहला फेज़ है, श्री रामानंदी साहिवाल गौधाम, उसमें पधारने पर हमारे Ludhiana का ये टॉप सीए का समाज है, इनका हम बहुत बहुत यहाँ आने पर ਜੀ ਆਇਆਂ ਨੂੰ ਆਖਦੇ ਹਾਂ। ये आए हैं, इन्होंने प्रोजेक्ट की डिटेल्स को समझा है, गायें की डिटेल्स को समझा है और एजुकेशन को लेके नोबेल फाउंडेशन का जो नज़रिया है उसको समझा है और इतना समय इन्होंने दिया, इसके लिए हम इनका आभार व्यक्त करते हैं और उम्मीद करते हैं कि इनका सहयोग हमारे काम को, इनका अनुभव हम हमारे काम को और आगे ले जाएगा। और नोबेल फाउंडेशन जिस लक्ष्य के साथ चल रही है कि समाज में कोई भी बच्चा जो है वो अनएजुकेटेड ना रहे, शिक्षा सबको मिले, स्वास्थ्य सबको मिले, उस लक्ष्य की ओर नोबेल फाउंडेशन को आगे बढ़ाने में आप सबका आने वाले टाइम में बड़ा अच्छा योगदान रहने वाला है। इस पूरे के पूरे ग्रुप का मैं धन्यवाद करता हूँ। इन्होंने बहुत अपना कीमती समय निकाला और इस साहिवाल गौधाम पे विज़िट किया है और इस प्रोजेक्ट को समझा है और निश्चित रूप से आपका ये विज़िट हमारे प्रोजेक्ट के लिए बहुत फ़ायदेमंद होने वाला है।
ਅਸੀਂ ਸਾਰੇ ਮਿੱਤਰ ਜਿਹੜੇ ਕਿ ਅਸੀਂ ਇੱਕ ਸਮਾਜ ਦੇ ਵਿੱਚ ਐਜ਼ ਏ ਚਾਰਟਰਡ ਅਕਾਊਂਟੈਂਟ ਅਤੇ ਸਮਾਜ ਸੁਧਾਰਕ ਦਾ ਵੀ ਨਜ਼ਰੀਏ ਤੋਂ ਦੇਖਦੇ ਹਾਂ, ਅਸੀਂ ਇਹ ਸਾਰਿਆਂ ਨੇ ਭੂਸ਼ਣ ਜੀ ਦੇ ਕਹਿਣ ਤੇ ਇਸ ਪ੍ਰੋਜੈਕਟ ਦਾ ਸਮਝਣ ਦਾ ਕੋਸ਼ਿਸ਼ ਕੀਤੀ ਹੈ ਤੇ ਅਸੀਂ ਇਹ ਇੱਕ ਬਹੁਤ ਹੀ ਉੱਤਮ ਪ੍ਰੋਜੈਕਟ ਜਿਹੜਾ ਹੈ ਦੇਖ ਕੇ ਬਹੁਤ ਖੁਸ਼ੀ ਹੋਈ ਹੈ ਤੇ ਬਹੁਤ ਹਰਸ਼ ਹੋਇਆ। ਬਾਕੀ ਜਿਹੜਾ ਟਰਸਟ ਇੱਕ ਕੰਮ ਕਰ ਰਿਹਾ ਹੈ ਬੱਚਿਆਂ ਦੀ ਐਜੂਕੇਸ਼ਨ ਦਾ, ਨੋਬਲ ਟਰਸਟ, ਉਹ ਇੱਕ ਸਿਰਫ ਐਜੂਕੇਸ਼ਨ ਦਾ ਨਾ ਰਹਿ ਕੇ ਇੱਕ ਸਮਾਜ ਦੇ ਉਥਾਨ ਦਾ ਕੰਮ ਕਰ ਰਿਹਾ ਹੈ। ਖਾਲੀ ਬੱਚਿਆਂ ਨੂੰ ਐਜੂਕੇਸ਼ਨ ਨਾ ਦੇ ਕੇ ਉਹਨਾਂ ਦੀਆਂ ਮੋਰਲ ਵੈਲਿਊਜ਼ ਨੂੰ ਜੋ ਉਥਾਨ ਕਰਨਾ, ਉਹਨਾਂ ਵਿੱਚ ਪ੍ਰਫੁੱਲਤ ਕਰਨਾ, ਇਹ ਇੱਕ ਬਹੁਤ ਹੀ ਅੱਛਾ ਕੰਮ ਹੈ ਤੇ ਜਿਹੜੀ ਕਿ ਸਾਡੇ ਪੂਰੇ ਦੇਸ਼ ਦੇ ਲਈ ਬਹੁਤ ਅੱਜ ਦੇ ਦਿਨ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੈ। ਜੇ ਅੱਜ ਸਾਡਾ ਦੇਸ਼ ਵਿਕਸਿਤ ਕਰ ਰਿਹਾ ਹੈ ਤਾਂ ਨਾਲ ਦੀ ਨਾਲ ਸਾਨੂੰ ਇਹ ਵੀ ਜ਼ਰੂਰਤ ਹੈ ਕਿ ਉਹ ਵਿਕਸਿਤ ਦੇਸ਼ ਦੇ ਵਿੱਚ ਬਹੁਤ ਉੱਚੇ ਆਚਰਣ ਵਾਲੇ ਬੱਚੇ ਪੈਦਾ ਹੋਣ, ਬਹੁਤ ਅੱਛਾ ਸੋਚ ਦੇ ਨਾਲ ਉਹ ਕੰਮ ਕਰਨ। ਇਹਦੇ ਨਾਲ ਹੀ ਜੇ ਬੱਚਿਆਂ ਦਾ ਕੰਮ ਕਰ ਰਹੇ ਹੈ, ਉਹਨਾਂ ਦਾ ਆਚਰਣ ਉੱਚਾ ਹੋਏਗਾ ਤਾਂ ਸਾਰੇ ਪਾਸੇ ਇੱਕ ਸਫਾਈ ਹੋਏਗੀ, ਇੱਕ ਮਾਹੌਲ ਜਿਹੜਾ ਹੈ ਉਹ ਬਹੁਤ ਅੱਛਾ ਸਿਰਜਿਆ ਜਾਏਗਾ। ਮੈਂ ਸਵਾਮੀ ਜੀ ਦਾ ਅਤੇ ਰਜਿੰਦਰ ਸ਼ਰਮਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜੋ ਇਹ ਕੰਮ ਕਰ ਰਹੇ ਹਨ ਅਤੇ ਅਸੀਂ ਆਪਣੇ ਵੱਲੋਂ ਵੀ ਪੂਰੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੇ ਇਸ ਪ੍ਰੋਜੈਕਟ ਦੇ ਵਿੱਚ ਜਿੰਨਾ ਵੀ ਹੋ ਸਕੇ ਅਸੀਂ ਯੋਗਦਾਨ ਪਾਈਏ। ਧੰਨਵਾਦ।
ਅੱਜ ਦਾ ਇਹ ਦਿਨ ਸਾਡੇ ਸਾਰੇ ਜਿੰਨੇ ਸਾਥੀ ਅੱਜ ਇੱਥੇ ਨਾਲ ਮੇਰੇ ਖੜੇ ਹੈ, ਇੱਕ ਬਹੁਤ ਹੀ ਸੁਭਾਗਯ ਵਾਲਾ ਦਿਨ ਹੈ ਕਿ ਸਾਡੇ ਮਿੱਤਰ ਵਾਈ ਕੇ ਭੂਸ਼ਣ ਜੀ ਨੇ ਸਾਡੀ ਸਾਰੀ ਬੰਦਿਆਂ ਨੂੰ ਇੱਥੇ ਮੈਂਬਰਸ ਨੂੰ ਲੈ ਕੇ ਆਏ ਨੇ ਇਸ ਗਊਸ਼ਾਲਾ ਦਾ ਦਰਸ਼ਨ ਕਰਾਉਣ ਲਈ, ਜਿੱਥੇ ਸਾਨੂੰ ਮੌਕਾ ਮਿਲਿਆ ਸਵਾਮੀ ਜੀ ਮਹਾਰਾਜ ਜੀ ਨੂੰ ਮਿਲਣ ਦਾ ਔਰ ਇਸ ਸਾਰੇ ਸਥਾਨ ਨੂੰ, ਗਊਸ਼ਾਲਾ ਨੂੰ ਜਿਹੜੇ ਚਲਾ ਰਹੇ ਨੇ ਉਹ ਸ਼੍ਰੀ ਰਜਿੰਦਰ ਸ਼ਰਮਾ ਜੀ, ਜਿਹੜੇ ਕਿ ਨੋਬਲ ਫਾਊਂਡੇਸ਼ਨ ਦੇ ਚੇਅਰਮੈਨ ਹੈ, ਸਾਨੂੰ ਉਹਨਾਂ ਨੂੰ ਵੀ ਮਿਲਣ ਦਾ ਬਹੁਤ ਬਹੁਤ ਸੁਭਾਗਿਆ ਮਿਲਿਆ। ਉਹਨਾਂ ਨੇ ਇਹ ਨੋਬਲ ਫਾਊਂਡੇਸ਼ਨ ਕਿਸ ਹਾਲਾਤ ਦੇ ਵਿੱਚ ਚਲਾਈ ਔਰ ਅੱਜ ਉਹ ਸਮਾਜ ਦੇ ਵਿੱਚ ਕਿਹੜੇ ਕਿਹੜਾ ਯੋਗਦਾਨ ਦੇ ਰਹੇ ਹੈ, ਜਿਹਦਾ ਕਿ ਅੱਜ ਇੱਕ ਪ੍ਰਤੱਖ ਨਮੂਨਾ ਜਿਹੜਾ ਅੱਜ ਅਸੀਂ ਇਹ ਜਿਹੜੀ ਗਊਸ਼ਾਲਾ ਦੇਖ ਰਹੇ ਹਾਂ, ਉਹ ਉਹਦਾ ਇੱਕ ਹਿੱਸਾ ਹੈ। ਔਰ ਇਸ ਤੋਂ ਬਾਅਦ ਇਹ ਵਧਾ ਕੇ ਇਹਨਾਂ ਨੇ ਇੱਥੇ ਇੱਕ ਗੁਰੂਕੁਲ ਦੀ ਸਥਾਪਨਾ ਕਰਨੀ ਹੈ, ਜਿਹਦੇ ਨਾਲ ਕਿ ਇਹ ਸਮਾਜ ਦੇ ਵਿੱਚ ਇੱਕ ਖਾਲੀ ਸਿੱਖਿਆ ਦਾ ਪ੍ਰੋਤਸਾਹਨ ਨਹੀਂ ਦੇ ਰਹੇ ਹੈ, ਨਾਲ ਦੀ ਨਾਲ ਇੱਕ ਅੱਛੀ ਨਸਲ, ਸਾਹੀਵਾਲ ਜਿਹੜੀ ਇੱਕ ਨਸਲ ਹੈ ਗਊਆਂ ਦੀ, ਉਹਨਾਂ ਨੂੰ ਵਿਕਸਿਤ ਕਰਨ ਦਾ ਔਰ ਸਮਾਜ ਨੂੰ ਇੱਕ ਦੁੱਧ ਘਿਓ ਅੱਛਾ ਦੇਣ ਲਈ ਇਹ ਜਿਹੜਾ ਇੱਕ ਉਪਰਾਲਾ ਕੀਤਾ ਹੈ। ਅਸੀਂ ਅੱਜ ਇੱਥੇ ਆ ਕੇ ਬਹੁਤ ਖੁਸ਼ ਹੋਏ ਹਾਂ ਔਰ ਇਹਨਾਂ ਦੀ ਸਾਰੀ ਯੋਗਦਾਨ ਦਾ ਔਰ ਇਹਨਾਂ ਦੇ ਕਾਰਜਕਾਲ ਦਾ ਅਸੀਂ ਬਹੁਤ ਬਹੁਤ ਇਹਨਾਂ ਨੂੰ ਇਹਨਾਂ ਦੀ ਪ੍ਰਸ਼ੰਸਾ ਵੀ ਕਰਦੇ ਹਾਂ ਔਰ ਪ੍ਰਮਾਤਮਾ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਇਹ ਜਿਹੜੀ ਸੰਸਥਾ ਇਹ ਚਲਾ ਰਹੇ ਹੈ, ਉਹ ਹੋਰ ਵੀ ਅੱਛੇ ਤਰੱਕੀ ਕਰੇ, ਜਿਹੜੇ ਅੰਡਰ ਪ੍ਰਿਵਿਲੇਜਡ ਬੱਚੇ ਹੈ ਉਹਨਾਂ ਨੂੰ ਜਿਹੜੀ ਐਜੂਕੇਸ਼ਨ ਦੇ ਰਹੇ ਹੈ ਔਰ ਇੱਕ ਸਮਾਜਿਕ ਉਤਥਾਨ ਦਾ ਕੰਮ ਕਰ ਰਹੇ ਹੈ, ਉਹ ਬੜੇ ਸੁਚੱਜੇ ਢੰਗ ਨਾਲ ਕਰ ਰਹੇ ਹੈ ਔਰ ਅੱਗੇ ਵੀ ਕਰਨਗੇ। ਇਹਨਾਂ ਸ਼ੁਭਕਾਮਨਾ ਮੈਂ ਇਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਏਂ ਦੇਣਾ ਜੀ। ਧੰਨਵਾਦ ਜੀ।